ਕਿਉਂਕਿ ਉਹ ਇਧਰਲੇ ਆ ਪਾਸੋਂ ਦੀ ਆਏ ਨੇ, ਖੜਿਆਲ ਵਾਲੇ ਪਾਸਿਓਂ ਦੀ। ਪਿੱਛੋਂ ਐਸਪੀਡੀ ਨੇ ਗੱਡੀ ਲਾ ਕੇ, ਪ੍ਰਧਾਨ ਜੀ ਦੀ ਗੱਡੀ ਦੇ ਅੱਗੇ ਗੱਡੀ ਲਾ ਕੇ ਆਪਣੀਆਂ ਕੁਝ ਗੱਡੀਆਂ ਅੱਗੇ ਲੰਘੀਆਂ ਆਈਆਂ। ਇਸ ਕਰਕੇ ਉਹ ਜਿਹੜੀ ਪਿਛਲੀ ਗੱਡੀ ਸੀਗੀ, ਉਹਨਾਂ ਨੇ ਜਦੋਂ ਬੈਕ ਮੋੜੀ ਪ੍ਰਧਾਨ ਜੀ ਨੇ, ਨਾਲ ਦੀ ਨਾਲ ਐਸਪੀਡੀ ਤੇ ਨਾਲ ਹੋਰ ਫੋਰਸ ਸੀਗੀ, ਉਹਨਾਂ ਨੂੰ ਆਪਦੀ ਗੱਡੀ 'ਚ ਲੈ ਕੇ ਗਏ ਨੇ। ਉਹ ਸਾਦਲੀ ਥਾਣੇ 'ਚ ਪਤਾ ਲੱਗਿਆ। ਇਸ ਕਰਕੇ ਭਰਾਵੋ, ਜਿੰਨੇ ਤੁਸੀਂ ਬੈਠੇ ਹੋ, ਸਾਰੇ ਭਰਾਵਾਂ ਨੂੰ ਅਪੀਲ ਆ ਇਹ ਕਿ ਆਪਣਾ ਅੱਜ ਦਾ ਪ੍ਰੋਗਰਾਮ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਆ। ਇਸ ਕਰਕੇ ਆਪਾਂ ਸਹੀ ਡੇਢ ਵਜੇ ਉਧਰ ਨੂੰ ਚਾਲਾ ਪਾਵਾਂਗੇ। ਆਪਾਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਕਿ ਸਾਡਾ ਭਿੜਨ ਦਾ ਕੋਈ ਮਤਲਬ ਨਹੀਂ ਹੈ, ਸਾਡਾ ਸੜਕਾਂ ਜਾਮ ਕਰਨ ਦਾ ਕੋਈ ਮਤਲਬ ਨਹੀਂ ਹੈ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਚੰਡੀਗੜ੍ਹ ਜਾਣ ਦਾ ਸਾਡਾ ਪ੍ਰੋਗਰਾਮ ਆ। ਉੱਥੇ ਜਿੱਥੇ ਵੀ ਅੱਗੇ ਆਪਾਂ ਨੂੰ ਇਹ ਰੋਕਣਗੇ, ਉੱਥੇ ਕੀ ਪ੍ਰੋਗਰਾਮ ਹੁੰਦਾ, ਉਹ ਆਪਾਂ ਅਗਲੀ ਬਿਉਂਤ ਆ ਜਿਹੜੀ ਉੱਥੇ ਬਣਾਵਾਂਗੇ, ਉੱਥੇ ਸ਼ਾਂਤਮਈ ਤਰੀਕੇ ਦੇ ਨਾਲ। ਇਸ ਕਰਕੇ ਭਰਾਵੋ, ਤੁਹਾਨੂੰ ਅਪੀਲ ਆ, ਜਿੰਨੇ ਵਲੰਟੀਅਰ ਭਰਾਓ ਚੰਡੀਗੜ੍ਹ ਜਾਣ ਦਾ ਆਪਣਾ ਹੱਕ ਖੋਹ ਰਹੇ ਨੇ, ਇੱਥੇ ਜਣੀ ਮੰਡੀ ਦੇ ਵਿੱਚ ਆ ਰਹੇ ਸੀ ਉਗਰਾਹਾਂ ਸਾਹਿਬ, ਉਹਨਾਂ ਨੂੰ ਇੱਥੇ ਨਹੀਂ ਆਉਣ ਦਿੱਤਾ। ਇਸ ਕਰਕੇ ਉੱਥੇ ਜੇ ਕਿਸੇ ਵੀ ਆਗੂ ਦੀ ਗ੍ਰਿਫਤਾਰੀ ਪਾਉਂਦੇ ਨੇ ਧੱਕੇ ਨਾਲ, ਉਹ ਵਲੰਟੀਅਰ ਭਰਾਵਾਂ ਨੂੰ ਬੇਨਤੀ ਆ, ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ, ਸਾਡਾ ਭਿੜਨ ਦਾ ਕੋਈ ਮਤਲਬ ਨਹੀਂ ਹੈ। ਜੇ ਧੱਕੇਸ਼ਾਹੀ ਕਰੋਗੇ ਉਸ ਪ੍ਰਕਾਰ ਦੀ, ਫਿਰ ਉਹਦੀ ਜ਼ਿੰਮੇਵਾਰੀ ਇੱਥੋਂ ਦੀ ਸਰਕਾਰ ਦੀ ਹੋਊਗੀ, ਇੱਥੋਂ ਦੇ ਪ੍ਰਸ਼ਾਸਨ ਦੀ ਹੋਊਗੀ। ਸਾਡਾ ਭਿੜਨ ਦਾ ਕੋਈ ਪ੍ਰੋਗਰਾਮ ਨਹੀਂ, ਪਰ ਜੇ ਧੱਕੇ ਨਾਲ ਸਾਡੇ ਆਗੂਆਂ ਦੀਆਂ ਇਸ ਤਰੀਕੇ ਨਾਲ ਗ੍ਰਿਫਤਾਰੀਆਂ ਜਿਹੜੀਆਂ ਉੱਥੋਂ ਪਾਓਗੇ, ਇਹ ਫੇਰ ਉਹਦੀ ਜ਼ਿੰਮੇਵਾਰ ਤੁਸੀਂ ਹੋਊਗੀ, ਇੱਥੋਂ ਦੀ ਪੁਲਿਸ ਹੋਊਗੀ, ਇੱਥੋਂ ਦੀ ਸਰਕਾਰ ਹੋਊਗੀ। ਸਹੀ ਡੇਢ ਵਜੇ ਆਪਾਂ ਉਧਰ ਨੂੰ ਚਾਲਾ ਪਾਵਾਂਗੇ। ਆਪਾਂ ਪਹਿਲਾਂ ਵੀ ਕਿਹਾ ਕਿ ਉਗਰਾਹਾਂ ਸਾਹਿਬ ਸ਼ਾਂਤਮਈ ਤਰੀਕੇ ਨਾਲ ਇੱਥੇ ਆ ਰਹੇ ਸੀਗੇ, ਉਹਨਾਂ ਨੂੰ ਇੱਥੇ ਆਉਣ ਦਿੱਤਾ ਜਾਵੇ। ਇਸ ਕਰਕੇ ਅਗਲਾ ਜਿਹੜਾ ਆਪਣਾ ਪ੍ਰੋਗਰਾਮ ਹੋਊਗਾ, ਉਹ ਲਗਾਤਾਰ ਜੋ ਸੰਯੁਕਤ ਮੋਰਚੇ ਦੀ ਕਾਲ ਹੋਊਗੀ, ਉਹ ਉਸ ਤਰੀਕੇ ਨਾਲ ਕਰਾਂਗੇ। ਸਹੀ ਡੇਢ ਵਜੇ ਆਪਾਂ ਇੱਥੋਂ ਅੱਗੇ ਨੂੰ ਚਾਲੇ ਨੇ ਜਿਹੜੇ ਉਹ।
ਸਾਡਾ ਹੁਣ ਇੱਕ ਗੀਤ ਸਾਂਝਾ।